ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮਾਂਗਉ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਘਟ ਘਟ ਰਵ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸ਼ਬਦੀ ਦੇਖ ਨਿਹਾਰੀ ਜੀਉ। ਰਹਾਉ। ਮਰਤ ਪਇਆਲ ਅਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਸੋ ਬ੍ਰਹਮ ਅਜੋਨੀ ਹੈ ਭੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਉ। ਜਨਮ ਮਰਨ ਕਉ ਇਹ ਜਗ ਬਪੁੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨਾ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਜਨੋ, ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਆਪ ਜੀ ਨੇ ਜੋ ਪਾਵਨ ਬਚਨ ਸਰਵਣ ਕੀਤਾ ਏ, ਇਹ ਸੋਰਠ ਰਾਗ ਦੇ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 597 ਔਰ 98 ਦੇ ਉੱਪਰ ਸੁਭਾਏਮਾਨ ਹੈ। ਸ਼ਬਦ ਦੀ ਵਿਚਾਰ ਪਿਛਲੇ ਕਾਫੀ ਦਿਨਾਂ ਤੋਂ ਚੱਲ ਰਹੀ ਹੈ। ਕੱਲ੍ਹ ਜਿਹੜੇ ਆਪਾਂ ਪਾਵਨ ਬਚਨ ਸਾਂਝੇ ਕੀਤੇ ਸਨ, ਉਸ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬਖਸ਼ਿਸ਼ ਕਰਕੇ ਸਮਝਾਉਣਾ ਕੀਤਾ ਕਿ ਹੇ ਭਾਈ, ਉਹ ਪਰਮਾਤਮਾ ਕਣ ਕਣ ਦੇ ਵਿੱਚ, ਜਰੇ ਜਰੇ ਦੇ ਵਿੱਚ, ਪਾਣੀ, ਧਰਤੀ, ਆਕਾਸ਼ ਵਿੱਚ ਹਰ ਥਾਂ ਦੇ ਉੱਤੇ ਗੁਪਤ ਰੂਪ ਦੇ ਵਿੱਚ ਵਰਤ ਰਿਹਾ ਹੈ। ਪਰ ਜੇ ਕੋਈ ਗੁਰੂ ਦੇ ਸ਼ਬਦ ਦਾ ਅਭਿਆਸ ਕਰੇ, ਜੇ ਕੋਈ ਗੁਰੂ ਦੇ ਸ਼ਬਦ ਨੂੰ ਜਪਣ ਦਾ ਯਤਨ ਕਰੇ, ਉਹਦੇ ਮੁਤਾਬਕ ਚੱਲੇ, ਤੇ ਉਹ ਗੁਪਤ ਪਰਮਾਤਮਾ ਉਹਨੂੰ ਪ੍ਰਤੱਖ ਤੌਰ ਤੇ ਜਿਹੜਾ ਉਹ ਨਜ਼ਰ ਆ ਜਾਂਦਾ ਹੈ। ਇਹ ਪਾਵਨ ਬਚਨ ਆਪਾਂ ਸਾਂਝੇ ਕੀਤੇ ਸਨ। ਘਟ ਘਟ ਰਵ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸ਼ਬਦੀ ਦੇਖ ਨਿਹਾਰੀ ਜੀਉ। ਰਹਾਉ। ਰਹਾਉ ਵਾਲਾ ਇਹ ਬੰਦ ਸੀ, ਇਹਦੀ ਵਿਆਖਿਆ ਆਪਾਂ ਕੱਲ੍ਹ ਕੀਤੀ ਹੈ। ਮੈਂ ਸਿਰਫ ਇੱਕ ਬੇਨਤੀ ਕਰਕੇ ਅੱਗੇ ਤੁਰਾਂ। ਗੁਰਮੁਖੋ, ਜਦੋਂ ਮਨੁੱਖ ਦੀ ਨੀਤ ਹੋ ਜਾਂਦੀ ਹੈ ਨਾ ਕਿਸੇ ਕੰਮ ਵੱਲ ਪਾਸੇ, ਕੋਈ ਵੀ ਦੁਨਿਆਵੀ ਕੰਮ ਹੈ, ਇਹ ਤੇ ਚਲੋ ਪਰਮਾਤਮਾ ਦੀ ਗੱਲ, ਮੈਂ ਸਿਰਫ ਦੁਨਿਆਵੀ, ਤੇ ਉਹ ਕੰਮ ਜਿੱਦਣ ਤੁਹਾਡਾ ਅੰਦਰੋਂ ਨੀਅਤ ਸਾਫ਼ ਹੋ ਗਈ, ਨੀਅਤ ਰਾਸ ਆ ਗਈ, ਦੁਨੀਆ ਦਾ ਕੋਈ ਕੰਮ ਮਨੁੱਖ ਦੇ ਅੱਗੇ ਅੜਦਾ ਨਹੀਂ। ਜੇ ਅਜੇ ਤੱਕ ਸਾਡੀ ਜ਼ਿੰਦਗੀ 'ਚ ਮੁਸ਼ਕਲਾਂ ਨੇ, ਜੇ ਕੰਮ ਅੜੇ ਨੇ, ਤੇ ਉਹ ਸਾਡੀ ਆਪਣੀ ਨੀਅਤ ਨਹੀਂ ਹੈਗੀ, ਫਰਕ ਹੋਰ ਕੋਈ ਨਹੀਂ ਹੈ। ਹੁਣ ਇਹ ਜਿਹੜਾ ਕੱਲ੍ਹ ਆਪਾਂ ਬਚਨ ਸਾਂਝਾ ਕੀਤਾ, ਸਤਿਗੁਰਾਂ ਕਿਹਾ ਪਰਮਾਤਮਾ ਗੁਪਤ ਹੈ, ਉਹ ਨਜ਼ਰ ਨਹੀਂ ਆਉਂਦਾ। ਹੁਣ ਤੁਸੀਂ ਇਸੇ ਗੱਲ ਦੇ ਵਿੱਚ ਸਿਰਹਾਣੇ ਬਾਂਹ ਦੇ ਕੇ ਸੌਂ ਜਾਓ ਵੀ ਉਹ ਕਿਹੜਾ ਨਜ਼ਰ ਆਉਣਾ ਹੈ। ਪਰ ਅਗਲਾ ਨੁਕਤਾ ਦਿੱਤਾ, ਗੁਰੂ ਦੇ ਸ਼ਬਦ ਦਾ ਅਭਿਆਸ ਕਰ। ਜਿੱਦਣ ਤੇਰੀ ਨੀਅਤ ਹੋ ਗਈ ਰੱਬ ਨੂੰ ਮਿਲਣ ਦੀ, ਉੱਦਣ ਅਭਿਆਸ ਕਰਕੇ ਉਹ ਗੁਪਤ ਪਰਮਾਤਮਾ ਵੀ ਪ੍ਰਤੱਖ ਵੇਖਿਆ ਜਾ ਸਕਦਾ, ਇਹਦੇ 'ਚ ਕੋਈ ਦੋ ਰਾਇ ਨਹੀਂ। ਇੱਕ ਨਹੀਂ, ਅਨੇਕਾਂ ਇਹੋ ਜਿਹੇ ਗੁਰਮੁਖ ਪਿਆਰੇ ਨੇ ਜਿਨ੍ਹਾਂ ਨੇ ਪਰਮਾਤਮਾ ਦੇ ਦੀਦਾਰ ਕੀਤੇ ਨੇ। 35 ਮਹਾਂਪੁਰਖ ਤੇ ਆਪਾਂ ਬਾਣੀ ਚੋਂ ਪੜ੍ਹਦੇ ਹਾਂ। ਬਾਕੀ ਏਡਾ ਮਾਣ ਮੱਤਾ ਸਾਡਾ ਇਤਿਹਾਸ ਹੈ, ਜਾਂ ਹੋਰ ਵੀ ਸੂਫੀ ਭਗਤ ਜਾਂ ਰੱਬ ਦੇ ਪਿਆਰੇ ਅਨੇਕ ਹਰੇਕ ਮੱਤ 'ਚ ਹੋਏ ਨੇ ਜਿਨ੍ਹਾਂ ਨੇ ਰੱਬ ਦੇ ਦੀਦਾਰ ਕੀਤੇ ਨੇ। ਬਸ ਇਹ ਤਾਂ ਹੋਣਾ ਹੈ ਜਦੋਂ ਤੁਹਾਡੇ ਅੰਦਰੋਂ ਚਾਅ ਪੈਦਾ ਹੋ ਗਿਆ।
ਗੱਲਾਂ ਦੇ ਨਾਲ ਇਹ ਕੰਮ ਨਹੀਂ ਸਰਨਾ, ਕਿਉਂਕਿ ਆਪਾਂ ਕੱਲ੍ਹ ਇਸੇ ਚੀਜ਼ ਤੇ ਜ਼ਿਆਦਾ ਸਮਾਂ ਲਾਇਆ ਸੀ ਕਿ ਗੁਰੂ ਦੇ ਸ਼ਬਦ ਦੇ ਵਿੱਚ ਜੁੜਿਆਂ ਪਰਮਾਤਮਾ ਜਿਹੜਾ ਉਹ ਮਿਲ ਜਾਂਦਾ ਹੈ। ਤੇ ਮੇਰੇ ਮਨ 'ਚ ਬਾਅਦ ਦੇ ਵਿੱਚ ਆਇਆ ਵੀ ਕਈ ਲੋਕ ਲੰਮਾ ਲੰਮਾ ਸਮਾਂ ਸ਼ਬਦ 'ਚ ਕੱਢ ਦਿੰਦੇ ਨੇ, ਰੱਬ ਉਹਨਾਂ ਨੂੰ ਫਿਰ ਵੀ ਨਹੀਂ ਮਿਲਦਾ। ਉਹਦਾ ਕਾਰਨ ਇਹ ਹੈ, ਤੇਰੇ ਅੰਦਰ ਨੀਅਤ ਨਹੀਂ ਹੈਗੀ। ਇੱਕ ਅੰਮ੍ਰਿਤ ਬਾਣੀ ਦਾ ਬੜਾ ਪਿਆਰਾ ਬਚਨ ਹੈ। ਕਹਿਣ ਲੱਗੇ ਗੁਰੂ ਅਮਰਦਾਸ ਜੀ ਦਾ, ਕਾਏ ਪਟੋਲਾ ਪਾੜਤੀ ਕੰਬਲੜੀ ਪਹਿਰੇ, ਨਾਨਕ ਘਰ ਹੀ ਬੈਠਿਆਂ ਸ਼ੌ ਮਿਲੇ ਜੇ ਨੀਅਤ ਰਾਸ ਕਰੇ। ਕਹਿਣ ਲੱਗੇ ਭਾਵੇਂ ਬਾਬਾ ਫਰੀਦ ਸਾਹਿਬ ਜੀ ਦੇ ਪ੍ਰਥਾ, ਇਹਦੇ ਮੈਂ ਅਰਥ ਬੜੀ ਵਾਰੀ ਕੀਤੇ ਨੇ। ਕਹਿਣ ਲੱਗੇ ਬਾਹਰੀ ਭੇਖ ਧਾਰਨ ਕਰਨਾ ਜਾਂ ਲਾਉਣ ਦੇ ਨਾਲ ਰੱਬ ਨਹੀਂ ਮਿਲਣਾ। ਰੱਬ ਕਦੀ ਧਰਮਾਂ ਦਾ, ਰੱਬ ਕਦੀ ਪਹਿਰਾਵਿਆਂ ਦਾ ਮੁਹਤਾਜ ਨਹੀਂ ਹੁੰਦਾ। ਇਹ ਗੱਲ ਜਾਣ ਲਿਓ ਪੱਕੀ। ਇਹ ਤੇ ਅਸੀਂ ਧਰਮ ਦੇ ਨਾਂ ਤੇ ਜਿਹੜੇ ਕਾਨੂੰਨ ਬਣਾਏ ਨੇ, ਉਹਨਾਂ ਮੁਤਾਬਕ ਇਹ ਚੀਜ਼ਾਂ ਚੱਲਦੀਆਂ ਨੇ। ਰੱਬ ਦਾ ਕੋਈ ਧਰਮ ਨਹੀਂ ਹੈ। ਚਲੋ ਇਹ ਆਪਾਂ ਗੱਲਾਂ ਸਾਂਝੀਆਂ ਪਹਿਲਾਂ ਕੀਤੀਆਂ ਹੋਈਆਂ ਨੇ। ਸਿਰਫ ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ, ਜਿੱਦਣ ਅੰਦਰ ਨੀਅਤ ਰਾਸ ਕਰੇ ਵਾਲੀ ਗੱਲ ਹੋ ਗਈ ਨਾ, ਅੰਦਰ ਦਿਲ ਕਰ ਆਇਆ ਕਿ ਮੈਂ ਰੱਬ ਨੂੰ ਮਿਲਣਾ ਹੈ, ਤੇ ਉਦਣ ਕੋਈ ਬਹੁਤੀ ਵੱਡੀ ਗੱਲ ਨਹੀਂ, ਤੂੰ ਤੁਰ, ਪੈਂਡਾ ਉਹ ਆਪੇ ਤੈਅ ਕਰਾ ਦੇਗਾ। ਭਾਵੇਂ ਕੁਝ ਘੜੀਆਂ 'ਚ ਖਤਮ ਹੋ ਜੇ ਤੇ ਭਾਵੇਂ ਕੁਝ ਸਾਲਾਂ ਤੇ ਕੁਝ ਜਨਮਾਂ 'ਚ ਹੋ ਜੇ, ਪਹੁੰਚੇਗਾ ਜ਼ਰੂਰ, ਤੂੰ ਤੁਰਨ ਦਾ ਯਤਨ ਕਰ। ਸੋ ਸਤਿਗੁਰੂ ਇੱਥੇ ਕਹਿ ਰਹੇ ਨੇ, ਕਹਿਣ ਲੱਗੇ ਗੁਰ ਸ਼ਬਦੀ ਦੇਖ ਨਿਹਾਰੀ ਜੀਉ, ਗੁਰੂ ਦੇ ਸ਼ਬਦ ਦੇ ਵਿੱਚ ਤੂੰ ਤੱਕਣ ਦਾ ਯਤਨ ਕਰ। ਤੇ ਸਾਡੀ ਜ਼ਿੰਦਗੀ ਵੀ ਇਸੇ ਕਰਕੇ ਬੜਿਆਂ ਮੋੜਾਂ ਦੇ ਉੱਤੇ ਰੁਕ ਜਾਂਦੀ ਹੈ, ਸਾਡੀ ਨੀਅਤ ਨਹੀਂ ਹੁੰਦੀ। ਬੰਦਾ ਕਹੀ ਤੇ ਜਾਂਦਾ ਮੈਂ ਆਹ ਕੰਮ ਕਰਨਾ ਹੈ, ਆਹ ਕੰਮ ਕਰਨਾ ਹੈ, ਕੰਮ ਕਰਨਾ ਹੈ, ਪਰ ਉਹਦਾ ਕਦੀ ਵੀ ਉਸ ਪਾਸੇ ਨੂੰ ਆਪਣਾ ਜਿਹੜਾ ਹੈ ਉਹ ਤੁਰਨ ਦਾ ਯਤਨ ਨਹੀਂ ਕਰਦਾ, ਉੱਥੇ ਦਾ ਉੱਥੇ ਖਲੋਤਾ ਰਹਿੰਦਾ ਹੈ। ਖੈਰ, ਜਿਹੜੀ ਆਪਾਂ ਅਗਲੀ ਵਿਚਾਰ ਸਾਂਝੀ ਕਰਨੀ, ਸਤਿਗੁਰੂ ਅੱਗੇ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ ਮਰਤ ਪਇਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਗੁਰ ਤੇ ਸਤਿਗੁਰ ਦੇ ਰਾਰੇ ਨੂੰ ਸਿਹਾਰੀ, ਇਹਦਾ ਅਰਥ ਕਰਾਂਗੇ ਗੁਰਾਂ ਨੇ, ਸੱਚੇ ਸਤਿਗੁਰਾਂ ਨੇ ਮੇਰੇ ਉੱਤੇ ਮਿਹਰ ਕੀਤੀ, ਮੇਰੇ ਤੇ ਉੱਤੇ ਕਿਰਪਾ ਕੀਤੀ। ਕੀ ਕਿਰਪਾ ਕੀਤੀ? ਕਹਿਣ ਲੱਗੇ ਮਰਤ, ਮਰਤ ਦਾ ਅਰਥ ਮਾਤ ਲੋਕ, ਆ ਧਰਤੀ। ਪਇਆਲ, ਪਇਆਲ ਦਾ ਅਰਥ ਪਤਾਲ ਲੋਕ, ਜਿਹੜੇ ਜੀਵ ਪਤਾਲ ਦੇ ਵਿੱਚ ਰਹਿੰਦੇ ਨੇ, ਪਾਣੀ 'ਚ ਰਹਿੰਦੇ ਨੇ। ਆਕਾਸ਼, ਜਿਹੜੇ ਜੀਵ ਆਕਾਸ਼ 'ਚ ਰਹਿੰਦੇ ਨੇ। ਹਰ ਥਾਂ ਦੇ ਉੱਤੇ ਜੀਵਨ ਹੈ ਨਾ। ਮਰਤ ਪਇਆਲ ਆਕਾਸ਼ ਦਿਖਾਇਓ, ਦਿਖਾਇਓ ਦਾ ਅਰਥ ਇਹਨਾਂ ਸਾਰਿਆਂ ਥਾਵਾਂ ਤੇ ਪ੍ਰਮਾਤਮਾ ਦੀ ਹੋਂਦ ਵਿਖਾ ਦਿੱਤੀ ਰੱਬ ਨੇ ਸਾਨੂੰ, ਰੱਬ ਦੀ ਹੋਂਦ ਵਿਖਾ ਦਿੱਤੀ ਗੁਰੂ ਨੇ। ਗੁਰ ਸਤਿਗੁਰ ਕਿਰਪਾ ਧਾਰੀ ਜੀਓ। ਸਾਇੰਸ ਅੱਜ ਵੱਖੋ ਵੱਖ ਗ੍ਰਹਿਆਂ ਦੇ ਉੱਤੇ ਜੀਵਨ ਲੱਭਦੀ ਹੈ। ਫਿਰ ਇਸ ਬੇਨਤੀ ਨੂੰ ਸੁਣਿਓ, ਸਾਇੰਸ ਜਿਹੜੀ ਹੈ ਉਹ ਪਦਾਰਥ ਨੂੰ ਵੇਖ ਕੇ ਖੋਜ ਕਰਦੀ ਹੈ। ਜਿਹੜੀ ਚੀਜ਼ ਦਿਸਦੀ ਨਹੀਂ, ਉਹਦੇ ਉੱਤੇ ਸਾਇੰਸ ਕਦੇ ਵੀ ਆਪਣਾ ਪੱਖ ਨਹੀਂ ਕੋਈ ਪੇਸ਼ ਕਰੇਗੀ। ਜਿਹੜੀ ਨਜ਼ਰ ਨਹੀਂ ਆਉਂਦੀ, ਉਹਦੀ ਖੋਜ ਕਿੱਥੋਂ ਕਰੇਗੀ ਸਾਇੰਸ?
ਸਾਇੰਸ ਪਦਾਰਥ ਨੂੰ ਖੋਜਦੀ ਹੈ, ਪਰ ਇੱਕ ਰੱਬ ਦਾ ਪਿਆਰਾ ਜਿਹੜਾ ਉਹ ਪਰਮਾਰਥ ਨੂੰ ਖੋਜਦਾ ਹੈ। ਇਹੀ ਕਾਰਨ ਹੈ ਕਿ ਵਿਗਿਆਨੀਆਂ ਨੂੰ ਜਿਹੜਾ ਉਹ ਕਿਤੇ ਜੀਵਨ ਮਿਲਦਾ ਹੈ, ਕਿਤੇ ਨਹੀਂ ਮਿਲਦਾ। ਕੋਈ ਕਹਿੰਦਾ ਇੱਥੇ ਪਾਣੀ ਹੈਗਾ ਕਿਸੇ ਗ੍ਰਹਿ ਤੇ, ਕੋਈ ਕਹਿੰਦਾ ਕੁਛ ਹੈਗਾ, ਕੋਈ ਕਹਿੰਦਾ ਕੁਛ ਹੈਗਾ। ਪਰ ਬਾਣੀ ਨੇ ਜਿਹੜੀ ਗੱਲ ਕਹੀ, ਤੁਸੀਂ ਜਪਜੀ ਸਾਹਿਬ 'ਚ ਪੜ੍ਹਦੇ ਜੇ, ਤਿੱਥੇ ਭਗਤ ਵਸੈ ਕੇ ਲੋਕ, ਕਿੰਨੇ ਲੋਕਾਂ ਦੇ। ਹੁਣ ਆਪਾਂ ਤੇ ਇਹ ਪਤਾਲ ਦੀ ਜਾਂ ਆਪਾਂ ਤੇ ਆਕਾਸ਼, ਇਹ ਤਿੰਨ ਹੀ ਸਾਨੂੰ ਦੀਂਹਦੇ ਨੇ, ਆਕਾਸ਼ ਪੰਛੀ ਦੀਂਹਦੇ ਨੇ, ਪਤਾਲ 'ਚ ਜਿਹੜੇ ਉਹ ਪਾਣੀ ਵਾਲੇ ਜੀਵ ਤੇ ਧਰਤੀ ਤੇ ਆਪਾਂ ਤੇ ਤਿੰਨਾਂ ਦੀ ਗੱਲ ਕਰਾਂਗੇ। ਪਰ ਬਾਣੀ ਨੇ ਕਿਹਾ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ। ਜੇ ਕਰੋੜਾਂ ਬ੍ਰਹਿਮੰਡ ਨੇ ਤੇ ਉੱਥੇ ਉਹ ਜੀਵਨ ਵੀ ਨੇ ਜਿਨ੍ਹਾਂ ਦਾ ਉਹ ਦਾਤਾ ਬਣਿਆ ਹੈ ਨਾ। ਆਪਣੇ ਵਾਂਗੂ ਪਲਾਟ ਲੈ ਕੇ ਤਾਂ ਨਹੀਂ ਉਹਨੇ ਖੁੱਲ੍ਹੇ ਛੱਡੇ, ਉਹਨੇ ਉੱਥੇ ਜੀਵਨ ਜਿਹੜਾ ਉਹ ਪੈਦਾ ਕੀਤਾ ਹੈ, ਹਰੇਕ ਤਰ੍ਹਾਂ ਦਾ ਜੀਵਨ ਪੈਦਾ ਕੀਤਾ ਹੋਇਆ ਹੈ। ਇਸ ਗੱਲ ਦੀ ਸਮਝ, ਇਸ ਗੱਲ ਦੀ ਸੋਝੀ ਜਿਹੜੀ ਹੈ, ਸਤਿਗੁਰੂ ਕਹਿ ਰਹੇ ਨੇ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਗੁਰੂ ਨੇ ਕਿਰਪਾ ਕਰਕੇ ਕੀ ਕੀਤਾ ਜੀ? ਦਿਖਾਇਓ ਸ਼ਬਦ ਆਇਆ ਹੈ। ਹੁਣ ਇਹਨੂੰ ਫੇਰ ਧਿਆਨ ਨਾਲ ਸਮਝ ਜਿਓ। ਕਈ ਵਾਰੀ ਨਾ ਮੇਰੇ ਵਰਗੇ ਬੁੱਧੀ ਜੀਵ ਜਿਹੜੇ ਨੇ ਉਹ ਇਹ ਗੱਲ ਕਹਿ ਦਿੰਦੇ ਜੀ ਮਨੁੱਖ ਨੂੰ ਸਮਝ ਆ ਗਈ, ਪਰ ਇੱਥੇ ਸਮਝ ਤੇ ਸ਼ਬਦ ਹੀ ਨਹੀਂ ਆਇਆ। ਇੱਥੇ ਪ੍ਰਤੱਖ ਲਿਖਿਆ ਦਿਖਾਇਆ, ਪਰਮਾਤਮਾ ਦੀ ਹੋਂਦ ਸਾਰੇ ਥਾਂ ਤੇ ਵਿਖਾ ਦਿੱਤੀ। ਬਸ ਤੂੰ ਗੁਰੂ ਦੀ ਕਿਰਪਾ ਦਾ ਪਾਤਰ ਬਣ ਜਾ, ਤੂੰ ਗੁਰੂ ਦੇ ਮੁਤਾਬਕ ਚੱਲ ਜਾ, ਉਹ ਤੈਨੂੰ ਹਰ ਥਾਂ ਦੇ ਉੱਤੇ ਰੱਬ ਜ਼ਰੂਰ ਵਿਖਾਵੇਗਾ। ਅਜੇ ਸਾਨੂੰ ਰੱਬ ਦਿਖਿਆ ਨਹੀਂ, ਅਜੇ ਤੇ ਸਾਨੂੰ ਗੁਰਦੁਆਰੇ ਚੋਂ ਰੱਬ ਨਜ਼ਰ ਨਹੀਂ ਆਉਂਦਾ, ਅਜੇ ਸਾਨੂੰ 10 ਗੁਰੂ ਸਾਹਿਬਾਨਾਂ ਦੇ ਵਿੱਚੋਂ ਰੱਬ ਨਹੀਂ ਨਜ਼ਰ ਆਉਂਦਾ, ਅਜੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਚੋਂ ਰੱਬ ਨਜ਼ਰ ਨਹੀਂ ਆਉਂਦਾ, ਤੇ ਬਾਕੀ ਤੁਸੀਂ ਰੱਬ ਕਿੱਥੋਂ ਵੇਖੋਗੇ? ਅੰਮ੍ਰਿਤ ਬਾਣੀ ਦੇ ਵਿੱਚ ਬਚਨ ਨੇ ਨਾ, ਜਦੋਂ ਤੁਸੀਂ ਭੱਟਾਂ ਦੇ ਸਵਈਏ ਪੜ੍ਹਦੇ ਜੇ, ਉਹਨਾਂ ਨੇ ਗੁਰੂ ਸਾਹਿਬ ਨੂੰ ਪਰਮਾਤਮਾ ਦੇ ਨਾਲ ਤੁਲਨਾ ਦਿੱਤੀ ਹੈ। ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜੁਨ ਪ੍ਰਤੱਖ ਹਰ, ਪਰ ਸਾਨੂੰ ਤੇ ਨਜ਼ਰ ਨਹੀਂ ਆਉਂਦਾ। ਅਸੀਂ ਗੁਰੂ ਅਰਜਨ ਸਾਹਿਬ ਜੀ ਦਾ ਦਰ ਛੱਡ ਕੇ ਫਿਰ ਥਾਂ ਥਾਂ ਤੇ ਭਟਕਦੇ, ਕਿਉਂਕਿ ਸਾਨੂੰ ਗੁਰੂ ਅਰਜਨ ਸਾਹਿਬ 'ਚ ਰੱਬ ਨਹੀਂ ਨਜ਼ਰ ਆਉਂਦਾ। ਸਾਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਜਿਹੜਾ ਏ ਉਹ ਰੱਬ ਨਹੀਂ ਨਜ਼ਰ ਆਉਂਦਾ। ਜਿੱਦਣ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ, ਸ਼ਬਦ ਦੇ ਵਿੱਚੋਂ, ਨਾਮ ਦੇ ਵਿੱਚੋਂ ਰੱਬ ਨਜ਼ਰ ਆਉਣ ਲੱਗ ਪਿਆ, ਉਦਣ ਰੱਬ ਕਣ ਕਣ ਦੇ ਵਿੱਚ ਵੀ ਲੱਭ ਜੇਗਾ। ਇਹ ਹੋਣਾ ਉਦੋਂ ਹੈ ਜਿਹੜਾ ਪਹਿਲੀ ਰਹਾਉ ਵਾਲੀ ਪੰਕਤੀ ਨਹੀਂ ਭੁੱਲਣੀ, ਗੁਰ ਸ਼ਬਦੀ ਦੇਖ ਨਿਹਾਰੀ ਜੀਉ, ਜਦੋਂ ਸ਼ਬਦ ਦਾ ਆਸਰਾ ਲਓਗੇ ਤੇ। ਫਿਰ ਮੈਂ ਆਪਣੀ ਗੱਲ ਦੁਹਰਾਵਾਂ, ਗੱਲਾਂ ਦੇ ਨਾਲ ਇਹਨਾਂ ਦੇ ਅਰਥ ਨਹੀਂ ਕੀਤੇ ਜਾਣੇ। ਤੁਸੀਂ ਮੈਨੂੰ ਕਹਿ ਦਿਓ ਕਿ ਮੈਂ ਰੱਬ ਕਿੱਥੇ ਹੈ ਜੀ, ਆਕਾਸ਼ 'ਚ ਕਿੱਥੇ ਹੈ, ਪਤਾਲ 'ਚ ਕਿੱਥੇ, ਮੈਂ ਕਿੱਥੋਂ ਵਿਖਾਵਾਂਗਾ? ਕਿਉਂਕਿ ਮੇਰਾ ਆਪਣਾ ਅਭਿਆਸ ਨਹੀਂ। ਇਹ ਗੁਰੂ ਦਾ ਕੰਮ ਹੈ, ਗੁਰ ਸਤਿਗੁਰ ਕਿਰਪਾ ਧਾਰੀ ਜੀਉ, ਗੁਰੂ ਨੇ ਕਿਰਪਾ ਕਰਕੇ ਵਿਖਾਇਆ ਏ।
ਤੇ ਜਦੋਂ ਗੁਰੂ ਵਿਖਾ ਦਿੰਦਾ ਏ ਤੇ ਕੀ ਨਜ਼ਰ ਆਇਆ? ਕਹਿਣ ਲੱਗੇ ਸੋ, ਇਹਦਾ ਅਰਥ ਹੈ ਉਹ ਬ੍ਰਹਮ, ਇਹ ਮੰਮੇ ਨੂੰ ਔਂਕੜ ਆਇਆ, ਇਹਦਾ ਅਰਥ ਹੈ ਪਰਮਾਤਮਾ। ਅਜੋਨੀ, ਕਹਿਣ ਲੱਗੇ ਉਹ ਪਰਮਾਤਮਾ ਜਿਹੜਾ ਪਤਾਲ ਆਕਾਸ਼ ਧਰਤੀ ਤੇ ਵਿਖਾਇਆ, ਸਭ ਤੋਂ ਵੱਡੀ ਗੱਲ ਕਹਿਣ ਲੱਗੇ ਉਹ ਪਰਮਾਤਮਾ ਜੂਨਾਂ ਦੇ ਵਿੱਚ ਨਹੀਂ ਆਉਂਦਾ, ਉਹਦੀ ਕਣ ਕਣ ਜਰੇ ਜਰੇ ਦੇ ਵਿੱਚ ਹੋਂਦ ਵਿਖਾ ਦਿੱਤੀ ਹੈ। ਫਿਰ ਇਸ ਬੇਨਤੀ ਨੂੰ ਸਮਝਿਓ, ਮੈਂ ਕਹਿ ਦਿੱਤਾ ਕਿ ਰੱਬ ਵਿਖਾ ਦਿੱਤਾ, ਹੁਣ ਰੱਬ ਦੀ ਕੋਈ ਫੋਟੋ ਨਾ ਬਣਾ ਕੇ ਬਹਿ ਜਿਓ। ਚਲੋ ਇਹ ਆਪਾਂ ਸ਼ਬਦ ਪਹਿਲਾਂ ਸਾਂਝਾ ਕੀਤਾ ਹੋਇਆ, ਅਲੱਖ ਅਪਾਰ ਅਗੰਮ ਅਗੋਚਰ, ਇਹ ਤੇ ਕਾਫੀ ਸਮਾਂ ਲਾਇਆ ਸੀ ਮੈਂ। ਰੱਬ ਦੀ ਮੂਰਤੀ ਨਹੀਂ ਵਿਖਾਈ, ਰੱਬ ਦੀ ਜਿਹੜੀ ਹੋਂਦ ਸੀ ਉਹ ਕਣ ਕਣ ਜਰੇ ਜਰੇ ਦੇ ਵਿੱਚ ਵਿਖਾ ਦਿੱਤੀ। ਮੈਂ ਬਿਲਕੁਲ ਸੌਖਾ ਕਰ ਦਿੰਦਾ, ਸਾਨੂੰ ਜਿੱਥੇ ਰੱਬ ਦੀਂਹਦਾ ਉੱਥੇ ਅਸੀਂ ਝੁਕ ਜਾਂਦੇ ਹਾਂ, ਜਿੱਥੇ ਰੱਬ ਨਹੀਂ ਨਜ਼ਰ ਆਉਂਦਾ ਉੱਥੇ ਅਸੀਂ ਪਾਪ ਕਰ ਦਿੰਦੇ ਹਾਂ। ਇੱਦਾਂ ਹੁੰਦਾ। ਅਸੀਂ ਠੱਗੀ ਮਾਰਦੇ ਹਾਂ, ਚੋਰੀ ਕਰਦੇ ਹਾਂ, ਝੂਠ ਬੋਲਦੇ ਹਾਂ, ਅਨੇਕਾਂ ਇਹੋ ਜਿਹੇ ਕੁਕਰਮ ਕਰਦੇ ਹਾਂ ਜਿਹੜੇ ਲੁੱਕ ਕੇ ਛਿਪ ਕੇ ਕੀਤੇ ਜਾਣ। ਕਿਉਂ ਕਰਦੇ ਹਾਂ? ਕਿਉਂਕਿ ਉੱਥੇ ਸਾਨੂੰ ਪਤਾ ਰੱਬ ਨਹੀਂ ਹੈਗਾ। ਜੇ ਸਾਨੂੰ ਜਿਹਦੇ ਕੋਲੋਂ ਰਿਸ਼ਵਤ ਲੈਣੀ ਹੈ, ਜਿੱਥੋਂ ਚੋਰੀ ਕਰਨੀ ਹੈ, ਜਿੱਥੇ ਠੱਗੀ ਮਾਰਨੀ, ਉੱਥੇ ਰੱਬ ਨਜ਼ਰ ਆ ਜਾਵੇ, ਕੀ ਆਪਾਂ ਠੱਗੀ ਮਾਰਾਂਗੇ? ਹੋਰ ਸੌਖਾ ਕਰ ਦਿੰਦਾ। ਅੱਜ ਕੱਲ੍ਹ ਹਰੇਕ ਥਾਂ ਦੇ ਉੱਤੇ CCTV ਕੈਮਰੇ ਲੱਗੇ ਨੇ। ਜਦੋਂ ਕੋਈ ਡਕੈਤੀ ਹੁੰਦੀ ਹੈ, ਕੋਈ ਚੋਰੀ ਹੁੰਦੀ ਹੈ ਜਾਂ ਕੋਈ ਵੀ ਗੁਨਾਹ ਕੀਤਾ ਜਾਂਦਾ, ਸਭ ਤੋਂ ਪਹਿਲਾਂ ਕੈਮਰਿਆਂ ਦਾ ਸੋਚਿਆ ਜਾਂਦਾ ਵੀ ਇਹਨੂੰ ਖਤਮ ਕਿਵੇਂ ਕਰਨਾ ਹੈ। ਇਹ ਤੇ ਮਨੁੱਖ ਦੀ ਕਾਢ ਹੈ ਨਾ ਕੈਮਰਾ ਤੇ। ਕੈਮਰੇ ਨੂੰ ਖਤਮ ਕੀਤਾ ਜਾਂਦਾ ਤਾਂ ਕਿਉਂਕਿ ਕੈਮਰੇ ਦੇ ਸਾਹਮਣੇ ਅਸੀਂ ਚੋਰੀ ਨਹੀਂ ਕਰ ਸਕਦੇ, ਸਮਾਜ 'ਚ ਆ ਜਾਏਗੀ। ਕੈਮਰੇ ਦੇ ਸਾਹਮਣੇ ਅਸੀਂ ਡਕੈਤੀ ਜਾਂ ਗਲਤ ਕੰਮ ਨਹੀਂ ਕਰ ਸਕਦੇ, ਸਮਾਜ 'ਚ ਨਸ਼ਰ ਹੋ ਜਾਏਗਾ। ਕੈਮਰੇ ਦਾ ਡਰ ਹੈ। ਤੇ ਜਿੱਦਣ ਤੁਹਾਨੂੰ ਰੱਬ ਦਾ ਪਤਾ ਲੱਗ ਗਿਆ ਵੀ ਮੈਨੂੰ ਰੱਬ ਦੇਖਦਾ ਹੈ, ਉੱਥੇ ਤੁਸੀਂ ਚੋਰੀ ਕਰੋਗੇ, ਠੱਗੀ ਮਾਰੋਗੇ, ਕਿਸੇ ਦਾ ਬੁਰਾ ਸੋਚੋਗੇ? ਨਹੀਂ ਕਰ ਪਾਵਾਂਗੇ ਅਸੀਂ, ਕਿਉਂਕਿ ਸਾਨੂੰ ਪਤਾ ਹੋਵੇਗਾ ਕਿ ਉਹ ਪਰਮਾਤਮਾ ਮੈਨੂੰ ਵੇਖਦਾ ਪਿਆ ਹੈ। ਮੈਂ ਤਾਂ ਕਹਿ ਰਿਹਾ, ਅਜੇ ਰੱਬ ਸਾਨੂੰ ਕਈ ਆਪਾਂ ਸਾਰੇ ਜਾਈਏ, ਜਿੰਨੇ ਵੀ ਆਪਾਂ ਬੈਠੇ ਸਰੀਰ, ਜਿਵੇਂ ਆਪਾਂ ਸਾਰੇ ਸਿੱਖ ਆ ਤੇ ਗੁਰੂ ਕੋਲ ਆ ਕੇ ਬੈਠੇ ਆ ਨਾ, ਆਪਾਂ ਸਾਰੇ ਆਖਾਂ ਨਹੀਂ ਜੀ ਆਪਾਂ ਰੱਬ ਨੂੰ ਮੰਨਦੇ ਆ, ਪਰ ਮੈਨੂੰ ਬਖਸ਼ਿਆ ਜੇ। ਆਪਾਂ ਕਿੰਨੇ ਕੁ ਜਾਣੇ ਆ ਜਿਹੜੇ ਅੰਦਰੋਂ ਮੇਰੇ ਸਮੇਤ ਸਾਫ਼ ਜੀਵਨ ਵਾਲੇ ਹੋਣਗੇ, ਜਿਹਨੇ ਕਦੀ ਕਿਸੇ ਦਾ ਮਾੜਾ ਨਾ ਕੀਤਾ ਹੋਵੇ ਕਿਸੇ ਵੀ ਰੂਪ ਦੇ ਵਿੱਚ? ਆਪਣੇ ਆਪਣੇ ਅੰਦਰ ਝਾਤੀ ਮਾਰ ਲਿਓ, ਸਕੈਨ ਤੇ ਮੈਂ ਕਰ ਨਹੀਂ ਸਕਦਾ। ਸਾਰਿਆਂ ਦਾ ਚਿੱਠਾ ਸਾਹਮਣੇ ਆ ਜਾਏਗਾ ਵੀ ਮੈਂ ਅੰਦਰ ਰੱਬ ਨੂੰ ਵੇਖਦਾ ਜਾਂ ਨਹੀਂ ਵੇਖਦਾ। ਮੈਨੂੰ ਇੱਕ ਇੱਥੇ ਕਹਾਣੀ ਚੇਤੇ ਆ ਗਈ, ਕਾਫੀ ਸਮਾਂ ਪਹਿਲਾਂ ਸੁਣਾਈ ਸੀ, ਤੁਹਾਡੇ ਸਾਹਮਣੇ ਰੱਖ ਦਿੰਦਾ। ਇੱਕ ਕੁਟੀਆ ਦੇ ਵਿੱਚ ਕਿਸੇ ਮਹਾਤਮਾ ਦੇ ਕੋਲ ਉਹਦੇ ਚੇਲੇ ਸਿੱਖਿਆ ਲੈਂਦੇ ਨੇ ਧਰਮ ਦੀ। ਪੁਰਾਣੀ ਗੱਲ ਹੈ। ਪੁਰਾਣੇ ਸਮਿਆਂ ਦੇ ਵਿੱਚ ਸੰਤ ਮਹਾਂਪੁਰਖ ਆਪਣੇ ਕੋਲ ਹੀ ਚੇਲਿਆਂ ਨੂੰ ਰੱਖਦੇ ਸਨ, ਉਹ ਧਰਮ ਦੀ ਵਿੱਦਿਆ ਦਿੰਦੇ ਹੁੰਦੇ ਸਨ। ਉਹਨਾਂ ਨੇ ਵਿੱਦਿਆ ਦਿੱਤੀ, ਪ੍ਰੀਖਿਆ ਲੈਣ ਦਾ ਸਮਾਂ ਆ ਗਿਆ।
ਉਹਨਾਂ ਨੇ ਚੇਲਿਆਂ ਨੂੰ ਸੱਦਿਆ ਤੇ ਸਾਰਿਆਂ ਦੇ ਹੱਥ 'ਚ ਕਬੂਤਰ ਫੜਾ ਦਿੱਤਾ। ਕਹਿਣ ਲੱਗੇ ਵੀ ਆਹ ਕਬੂਤਰ ਲੈ ਜਾਓ ਤੇ ਜਿੱਥੇ ਰੱਬ ਨਾ ਦੇਖਦਾ ਹੋਵੇ, ਜਿੱਥੇ ਕੋਈ ਨਾ ਦੇਖਦਾ ਹੋਵੇ, ਉੱਥੇ ਇਹਨੂੰ ਜਾ ਕੇ ਮਾਰ ਆਓ। ਹੁਣ ਆਪਣੇ ਵਰਗੇ ਸਨ ਬੜੇ ਸਿਆਣੇ ਸਾਰੇ, ਕੋਈ ਕੰਧ ਦੇ ਓਹਲੇ ਗਿਆ ਉੱਥੇ ਧੌਣ ਮਰੋੜ ਆਇਆ, ਕੋਈ ਰੁੱਖ ਦੇ ਓਹਲੇ ਗਿਆ ਉੱਥੇ ਕਰ ਆਇਆ। ਆਪਾਂ ਵੀ ਬੜੇ ਸਿਆਣੇ ਆ। ਇੱਕ ਬੰਦਾ ਜਿਹੜਾ ਸੀ ਉਹ ਕਬੂਤਰ ਲੈ ਕੇ ਵਾਪਸ ਆ ਗਿਆ ਜਿਉਂਦਾ। ਬਾਕੀਆਂ ਦਾ ਤੇ ਮਸਲਾ ਹੱਲ ਹੋ ਗਿਆ, ਸਿੱਧਾ ਪਤਾ ਲੱਗ ਗਿਆ ਵੀ ਕਿਸੇ ਨੇ ਵੇਖਿਆ ਨਹੀਂ ਤੇ ਇਹਨੇ ਖਤਮ ਕਰਤਾ। ਜਿਹੜਾ ਵਾਪਸ ਲੈ ਕੇ ਆਇਆ, ਮਹਾਤਮਾ ਨੇ ਉਹਨੂੰ ਪੁੱਛਿਆ, ਕਹਿੰਦੇ ਵੀ ਤੂੰ ਕਿਉਂ ਨਹੀਂ ਇਹਨੂੰ ਮਾਰਿਆ? ਕਹਿੰਦਾ ਜੀ ਮੈਨੂੰ ਕੋਈ ਦੇਖਦਾ ਸੀ। ਕਹਿੰਦਾ ਕੌਣ ਦੇਖਦਾ ਸੀ? ਕਹਿੰਦਾ ਇਹਦੇ ਵਿੱਚ ਬੈਠਾ ਹੋਇਆ ਰੱਬ ਮੈਨੂੰ ਵੇਖਦਾ ਸੀ ਜਦੋਂ ਇਹਨੂੰ ਮੈਂ ਮਰੋੜਨ ਲੱਗਦਾ ਸਾਂ। ਕਹਿੰਦਾ ਜਦੋਂ ਰੱਬ ਵੇਖਦਾ ਏ, ਓਨਾ ਚਿਰ ਤੁਸੀਂ ਕਿਹਾ ਸੀ ਜਿੱਥੇ ਤੁਹਾਨੂੰ ਕੋਈ ਦੇਖਦਾ ਨਾ ਹੋਵੇ, ਜਿੰਨਾ ਕੋਈ ਦੇਖਦਾ ਮੈਂ ਕਿਵੇਂ ਮਾਰ ਸਕਦਾ ਸਾਂ। ਬਸ ਆਹ ਨੁਕਤਾ ਸਮਝ ਜਾਇਓ। ਜਿੱਦਣ ਯਕੀਨ ਹੋ ਗਿਆ ਨਾ ਉਹ ਪਰਮਾਤਮਾ ਮੈਨੂੰ ਵੇਖਦਾ ਏ, ਪਰਮਾਤਮਾ ਹਾਜ਼ਰ ਹੈ, ਉਹ ਬ੍ਰਹਮ ਅਜੂਨੀ ਜੂਨਾਂ ਤੋਂ ਰਹਿਤ ਹੈ, ਸਰਬ ਵਿਆਪਕ, ਉਦਣ ਤੁਹਾਨੂੰ ਥਾਂ ਥਾਂ ਤੇ ਰੱਬ ਦਿਖਣਾ ਏ। ਉੱਦਾਂ ਕੁਛ ਨਹੀਂ, ਮੈਂ ਕਥਾ ਕਰਕੇ ਚਲੀ ਜਾਣੀ ਹੈ, ਤੁਸੀਂ ਸੁਣ ਕੇ ਚਲੇ ਜਾਣਾ, ਫਰਕ ਬਸ ਕੋਈ ਨਹੀਂ ਪੈਣਾ। ਆਪਣਾ ਹਾਲ ਸਾਰਿਆਂ ਦਾ ਇੱਕੋ ਜਿਹਾ ਇੱਕੋ ਜਿਹਾ ਰਹਿ ਜਾਣਾ ਹੈ। ਇਸ ਕਰਕੇ ਮੈਂ ਤਾਂ ਇਹ ਗੱਲਾਂ ਉਦਾਹਰਨਾਂ ਦੇ ਰਿਹਾ, ਪਰਮਾਤਮਾ ਨਜ਼ਰ ਆਉਂਦਾ ਏ, ਪਰ ਉਹ ਕੱਲ੍ਹ ਵੀ ਕਿਹਾ ਸੀ ਅੱਖ ਵੀ ਉਹ ਚਾਹੀਦੀ ਉਹਨੂੰ ਵੇਖਣ ਵਾਲੀ। ਸਤਿਗੁਰੂ ਕਹਿੰਦੇ ਜਿਹੜਾ ਪਰਮਾਤਮਾ ਧਰਤੀ ਪਤਾਲ ਆਕਾਸ਼ ਗੁਰੂ ਨੇ ਵਿਖਾਇਆ ਨਾ, ਉਹ ਬ੍ਰਹਮ ਅਜੂਨੀ ਹੈ, ਜੂਨਾਂ ਤੋਂ ਰਹਿਤ ਸੋ ਬ੍ਰਹਮ ਅਜੂਨੀ ਹੈ ਭੀ। ਇਹਦਾ ਪਾਠ ਕਦੀ ਵੀ ਹੈਪੀ ਨਹੀਂ ਕਰਨਾ। ਜਪਜੀ ਸਾਹਿਬ 'ਚ ਵੀ ਤੁਸੀਂ ਪੜ੍ਹਦੇ ਜੇ, ਇਹ ਦੋ ਵਾਰ ਸ਼ਲੋਕ ਵੀ ਆਉਂਦਾ ਹੈ, ਆਦਿ ਸੱਚ ਜੁਗਾਦਿ ਸੱਚ ਹੈ ਭੀ। ਇੱਕ ਸੁਖਮਨੀ ਸਾਹਿਬ 'ਚ ਭੇ ਆਉਂਦਾ ਹੈ ਤੇ ਜਪਜੀ ਸਾਹਿਬ 'ਚ ਭੀ ਆਉਂਦਾ। ਆਪਾਂ ਕਈ ਵਾਰੀ ਹੈਪੀ ਸੱਚ ਕਿ ਹੈਪੀ ਨਹੀਂ ਹੈ, ਹੈ ਭੀ, ਇਹਨੂੰ ਅਲੱਗ-ਅਲੱਗ ਕਰਨਾ ਪਾਠ। ਸੱਚ ਨਾਨਕ ਹੋਸੀ ਭੀ, ਉੱਥੇ ਹੋਸੀ ਭੀ ਇਕੱਠਾ ਨਹੀਂ, ਹੋਸੀ ਫਿਰ ਭੀ ਵੱਖਰਾ। ਇੱਥੇ ਵੀ ਆਇਆ ਜੀ ਹੈ ਭੀ, ਇਹਦਾ ਅਰਥ ਹੈ ਹੁਣ ਵੀ ਮੌਜੂਦ ਹੈ। ਹੋਣੀ, ਹੋਣੀ ਦਾ ਅਰਥ ਹੈ ਗਾਂਹ ਵੀ ਹੋਵੇਗਾ, ਉਹ ਪਰਮਾਤਮਾ ਗਾਂਹ ਵੀ ਮੌਜੂਦ ਹੈ। ਤੇ ਇਹ ਗੁਰਮਤਿ ਦਾ ਫਲਸਫਾ ਬਹੁਤ ਪਿਆਰਾ ਹੈ ਜੀ। ਬਾਕੀ ਤੁਸੀਂ ਕਿਸੇ ਵੀ ਮੱਤ ਦੇ ਵਿੱਚ ਚਲੇ ਜਾਓ, ਉਹਨਾਂ ਦੇ ਧਾਰਮਿਕ ਅਸਥਾਨਾਂ ਦਾ, ਉਹਨਾਂ ਦੇ ਰੱਬ ਦਾ ਤੇ ਰੱਬ ਨੂੰ ਪੂਜਣ ਦਾ ਇੱਕ ਵੱਖਰਾ ਤਰੀਕਾ, ਇੱਕ ਮਰਿਆਦਾ ਹੈ, ਇੱਕ ਨਿਯਮ ਹੈ। ਗੁਰਮਤਿ ਦੇ ਵਿੱਚ ਤੁਸੀਂ ਜਦੋਂ ਮਰਜ਼ੀ ਸਤਿਗੁਰਾਂ ਦੀ ਬਾਣੀ ਪੜ੍ਹ ਸਕਦੇ ਜੀ, ਜਦੋਂ ਮਰਜ਼ੀ ਪਰਮਾਤਮਾ ਦੇ ਦਰਸ਼ਨ ਕਰ ਸਕਦੇ। ਉਹ ਪਰਮਾਤਮਾ ਹਰ ਵੇਲੇ ਮੌਜੂਦ ਹੈ ਤੇ ਉਹ ਹਰ ਥਾਂ ਦੇ ਉੱਤੇ ਮੌਜੂਦ ਹੈ। ਇਹ ਨਹੀਂ ਵੀ ਇੱਥੇ ਹੈਗਾ ਤੇ ਦੂਜੇ ਥਾਂ ਤੇ ਨਹੀਂ ਹੈਗਾ।
ਕਈ ਵਾਰੀ ਸਾਡੇ ਵੀ ਨਾ, ਚਲੋ ਮੈਂ ਇੱਥੇ ਇੱਕ ਬੇਨਤੀ ਕਰ ਦਿੰਦਾ, ਜਿਸ ਵੇਲੇ ਸ਼ਾਮ ਨੂੰ ਜਾਂ ਰਾਤ ਨੂੰ ਸੁੱਖ ਆਸਣ ਕੀਤਾ ਜਾਂਦਾ ਹੈ ਤੇ ਸੰਗਤਾਂ ਦੇ ਮਨ 'ਚ, ਕਈਆਂ ਦੇ ਮਨ 'ਚ ਇਹ ਸ਼ਾਇਦ ਇਹੋ ਜਿਹਾ ਭੁਲੇਖਾ ਪੈ ਜਾਂਦਾ ਵੀ ਮਹਾਰਾਜ ਤੇ ਸੌਂ ਗਏ ਨੇ। ਮੈਂ ਅਕਸਰ ਕਹਿੰਦਾ ਨਾ, ਜਿਹਦਾ ਗੁਰੂ ਸੌਂ ਗਿਆ ਤੇ ਚੇਲੇ ਕੀ ਕਰਨਗੇ ਉਹਦੇ ਫਿਰ? ਬਾਣੀ ਕਹਿੰਦੀ ਹੈ, ਸਤਿਗੁਰ ਜਾਗਤਾ ਹੈ ਦੇਉ। ਗੁਰੂ ਨਹੀਂ ਕਦੀ ਸੌਂਦਾ, ਉਹ ਹਮੇਸ਼ਾ ਜਾਗਦਾ, ਉਹ ਸੁਚੇਤ ਹੈ। ਜਿਹੜਾ ਗੁਰੂ ਘਰਾਂ 'ਚ ਸੁੱਖ ਆਸਣ ਕੀਤਾ ਜਾਂਦਾ, ਉਹ ਸਿਰਫ ਇੱਕ ਮਰਿਆਦਾ ਨੂੰ ਸਾਂਭਣ ਵਾਸਤੇ ਕੀਤਾ ਜਾਂਦਾ ਹੈ ਵੀ ਰਾਤਰੀ ਸਾਡੇ ਆਰਾਮ ਵਾਸਤੇ, ਕਿਉਂਕਿ ਜਿਹੜੇ ਮਹਾਰਾਜ ਦਾ ਸਰੂਪ ਪ੍ਰਕਾਸ਼ ਕਰਾਂਗੇ ਤੇ ਮੁਲਾਜ਼ਮ ਵੀ ਤੇ ਚਾਹੀਦੇ ਨੇ ਨਾ, ਸੇਵਾਦਾਰ ਵੀ ਚਾਹੀਦੇ ਨੇ। ਉਹ ਸਾਡੇ ਸਰੀਰ ਨੂੰ ਜਿਹੜਾ ਆਰਾਮ ਦੇਣ ਵਾਸਤੇ ਅਸੀਂ ਸਰੂਪ ਸੁੱਖ ਆਸਣ ਕਰਦੇ ਆ, ਨਹੀਂ ਤੇ ਅਖੰਡ ਪਾਠ ਤੇ ਇੱਕ ਵਾਰੀ ਪ੍ਰਕਾਸ਼ ਹੁੰਦਾ, 3 ਦਿਨ ਤੇ ਉੱਦਾਂ ਚੱਲਦਾ ਹੈ। ਸੋ ਇਸ ਕਰਕੇ ਇਹ ਕਦੀ ਭੁਲੇਖਾ ਨਹੀਂ ਰੱਖਣਾ। ਜੇ ਤੁਹਾਡੇ ਘਰ ਦੇ ਵਿੱਚ ਸਤਿਗੁਰਾਂ ਦਾ ਪਾਵਨ ਸਰੂਪ ਹੈ, ਉਹਨੂੰ ਅੱਧੀ ਰਾਤ ਵੀ ਤੁਸੀਂ ਪ੍ਰਕਾਸ਼ ਕਰ ਸਕਦੇ ਜੇ, ਗੁਰੂ ਕਦੀ ਸੌਂਦਾ ਨਹੀਂ। ਸਵੇਰੇ ਦੁਪਹਿਰੇ ਜਦੋਂ ਤੁਹਾਨੂੰ ਲੋੜ ਪੈਂਦੀ ਹੈ, ਗੁਰੂ ਨਾਲ ਗੱਲ ਕਰਨੀ ਹੈ, ਜਿਵੇਂ ਮਾਂ ਬਾਪ ਦਾ ਬੜਾ ਪਿਆਰਾ ਰਿਸ਼ਤਾ ਹੈ, ਮਾਂ ਨਾਲ ਕੋਈ ਗੱਲ ਕਰਨੀ ਹੋਵੇ, ਬਾਪ ਨਾਲ ਕਰਨੀ ਹੋਵੇ, ਅੱਧੀ ਰਾਤ ਵੀ ਆਵਾਜ਼ ਮਾਰੋ, ਉਹ ਤੁਹਾਡੀ ਗੱਲ ਸੁਣਦਾ। ਗੁਰੂ ਨੂੰ ਜਦੋਂ ਆਵਾਜ਼ ਮਾਰੋਗੇ, ਉਹ ਉਦੋਂ ਹੀ ਤੁਹਾਡੀ ਗੱਲ ਸੁਣਦਾ ਹੈ। ਇਸ ਕਰਕੇ ਗੁਰਮਤਿ 'ਚ ਇਸ ਚੀਜ਼ ਦਾ ਕਦੀ ਭੁਲੇਖਾ ਨਹੀਂ ਰੱਖਣਾ ਵੀ ਸ਼ਾਇਦ ਗੁਰੂ ਸਾਹਿਬ ਸੌਂ ਗਏ ਨੇ। ਨਹੀਂ, ਇਹ ਗੁਰਦੁਆਰੇ ਦੀ ਮਰਿਆਦਾ ਹੈ। ਮੈਂ ਫੇਰ ਕਹਿ ਰਿਹਾ, ਇਹ ਗੁਰਦੁਆਰੇ ਦੀ ਮਰਿਆਦਾ ਵੀ ਅੰਮ੍ਰਿਤ ਵੇਲੇ ਪ੍ਰਕਾਸ਼ ਕਰਨਾ ਹੈ, ਸ਼ਾਮ ਨੂੰ ਇੰਨੇ ਵਜੇ ਸੁੱਖ ਆਸਣ ਕਰ ਦੇਣਾ, ਕਿਉਂਕਿ ਹਰ ਇੱਕ ਚੀਜ਼ ਨੂੰ ਰੈਸਟ ਚਾਹੀਦੀ। ਜਿਹੜੇ ਲਾਈਟਾਂ ਚੱਲ ਰਹੀਆਂ ਨੇ, ਇਹਨਾਂ ਨੂੰ ਵੀ ਆਰਾਮ ਚਾਹੀਦਾ, ਸਾਊਂਡ ਚੱਲਦਾ, ਇਹਨਾਂ ਨੂੰ ਵੀ ਚਾਹੀਦਾ, ਹਰ ਇੱਕ ਮਸ਼ੀਨਰੀ ਨੂੰ ਵੀ ਰੈਸਟ ਚਾਹੀਦੀ ਹੈ। ਇਹ ਸਿਰਫ ਇੱਕ ਨਿਯਮ ਨੂੰ ਚਲਾਉਣ ਵਾਸਤੇ ਹੈ। ਬਾਕੀ ਗੁਰੂ ਸਾਹਿਬ ਦਾ ਪ੍ਰਕਾਸ਼ ਜਦੋਂ ਮਰਜ਼ੀ ਕੀਤਾ ਜਾ ਸਕਦਾ ਹੈ। ਜਦੋਂ ਤੁਹਾਡੇ ਮਨ 'ਚ ਆਉਂਦਾ ਹੈ ਪ੍ਰੇਮ ਵੀ ਮੈਂ ਗੁਰੂ ਦੇ ਨਾਲ ਗੱਲ ਕਰਨੀ, ਤੁਸੀਂ ਬਾਣੀ ਪੜ੍ਹ ਸਕਦੇ ਜੇ। ਗੁਰੂ ਨਹੀਂ ਕਦੀ ਸੌਂਦਾ। ਇੱਥੇ ਸਤਿਗੁਰੂ ਕਹਿ ਰਹੇ ਨੇ, ਸੋ ਬ੍ਰਹਮ ਅਜੂਨੀ, ਉਹ ਪ੍ਰਮਾਤਮਾ ਜਿਹੜਾ ਏ, ਉਹ ਜੂਨਾਂ ਤੋਂ ਰਹਿਤ ਹੈ ਵੀ ਹੁਣ ਵੀ ਮੌਜੂਦ ਹੈ। ਹੁਣ ਦਾ ਅਰਥ, ਮੈਂ ਹੁਣ ਆਪਾਂ ਬਾਣੀ ਦੀ ਵਿਆਖਿਆ ਕਰ ਰਹੇ ਹਾਂ, ਇਸ ਵੇਲੇ ਸ਼ਾਮ ਨੂੰ ਹੁਣ ਵੀ ਹੈ। ਤੁਸੀਂ ਇਹ ਸ਼ਬਦ ਅੱਧੀ ਰਾਤ ਨੂੰ ਪੜ੍ਹੋਗੇ, ਉਹ ਉਦੋਂ ਵੀ ਮੌਜੂਦ ਰਹੇਗਾ। ਹੈ ਭੀ ਹੋਨੀ, ਕਹਿਣਗੇ ਉਹ ਗਾਂਹ ਵੀ ਮੌਜੂਦ ਰਹੇਗਾ। ਇਹ ਨਹੀਂ ਵੀ ਰੱਬ ਅੱਜ ਹੈ ਤੇ ਸ਼ਾਇਦ ਕੱਲ੍ਹ ਨੂੰ ਪਤਾ ਨਹੀਂ ਹੋਵੇ ਕਿ ਨਾ ਹੋਵੇ। ਨਹੀਂ, ਸਤਿਗੁਰੂ ਕਹਿੰਦੇ ਉਹ ਹਰ ਵੇਲੇ ਮੌਜੂਦ ਹੈ। ਘਟ ਭੀਤਰ ਦੇਖ ਮੁਰਾਰੀ ਜੀਓ। ਹੁਣ ਮੁਰਾਰੀ ਸ਼ਬਦ ਜਿਹੜਾ ਕ੍ਰਿਸ਼ਨ ਵਾਸਤੇ ਵਰਤਿਆ ਜਾਂਦਾ ਹੈ। ਕ੍ਰਿਸ਼ਨ ਸਾਹਿਬ ਦੇ ਸਮੇਂ ਇੱਕ ਦੈਂਤ ਹੋਇਆ, ਉਹਦਾ ਨਾਮ ਸੀ ਮੁਰਾਰ। ਉਹਨੂੰ ਕ੍ਰਿਸ਼ਨ ਨੇ ਮਾਰਿਆ ਸੀ। ਉਹ ਮੁਰਾਰ ਦੈਂਤ ਨੂੰ ਮਾਰਨ ਕਰਕੇ ਕ੍ਰਿਸ਼ਨ ਦਾ ਨਾਮ ਪੈ ਗਿਆ ਸੀ ਮੁਰਾਰੀ। ਤੇ ਇਸ ਕਰਕੇ ਹਿੰਦੂ ਮਤ ਦੇ ਵਿੱਚ ਕ੍ਰਿਸ਼ਨ ਭਗਵਾਨ ਨੂੰ ਜਿਹੜਾ ਉਹ ਮੁਰਾਰੀ ਕਿਹਾ ਜਾਂਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਕਿਉਂਕਿ ਕ੍ਰਿਸ਼ਨ ਭਗਵਾਨ ਰੱਬ ਮੰਨਿਆ ਜਾਂਦਾ ਹੈ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਰੱਬ ਦੇ ਅਰਥ ਲੈ ਕੇ ਤੇ ਇੱਥੇ ਮੁਰਾਰੀ ਸ਼ਬਦ ਰੱਬ ਦੇ ਲਈ ਵਰਤਿਆ ਹੈ। ਉਸ ਦਿਨ ਮੈਂ ਬਨਵਾਰੀ ਦੇ ਅਰਥ ਕੀਤੇ ਸਨ, ਅੱਜ ਮੁਰਾਰੀ ਦੇ ਕਰ ਦਿੱਤੇ। ਇੱਕ ਖਿੰਨ ਨਿਕਲ ਕੇ ਇੱਕ ਬੇਨਤੀ ਹੋਰ ਕਰ ਦਿੰਦਾ। ਕਈ ਵਾਰੀ ਮਨ 'ਚ ਆਵੇਗਾ ਵੀ ਇਹ ਹਿੰਦੂ ਮਤ 'ਚੋਂ ਸ਼ਬਦ ਕਿਉਂ ਲਏ ਨੇ।
ਵੀ ਮੁਰਾਰੀ ਸ਼ਬਦ ਵੀ ਉਹਨਾਂ ਦਾ ਹੈ, ਇਹ ਬਨਵਾਰੀ ਵੀ ਉਹਨਾਂ ਦਾ ਹੈ। ਅਸਲ 'ਚ ਇਹਦੇ ਪਿੱਛੇ ਫਲਸਫਾ ਕੀ ਹੈ ਕਿ ਪਰਮਾਤਮਾ ਦਾ ਆਪਣਾ ਕੋਈ ਨਾਮ ਨਹੀਂ ਹੈਗਾ। ਇਸ ਬੇਨਤੀ ਨੂੰ ਧਿਆਨ ਨਾਲ ਸਮਝ ਜਾਇਓ, ਇਹ ਸ਼ੰਕਾ ਆਪਾਂ ਨਿਵਰਤ ਕਰ ਲੈਂਦੇ ਹਾਂ। ਚਲੋ, ਅੰਮ੍ਰਿਤ ਬਾਣੀ ਦਾ ਫੈਸਲਾ ਹੈ, ਕਿਰਤਮ ਨਾਮ ਕਥੇ ਤੇਰੇ ਜਿਹਬਾ। ਕਿਰਤਮ ਦਾ ਅਰਥ ਹੁੰਦਾ ਜੀ ਉਹਦੀ ਕਿਰਤ ਨੂੰ ਵੇਖ ਕੇ ਪਾਏ ਹੋਏ ਨਾਮ। ਹੁਣ ਇੱਥੇ ਫਿਰ ਇੱਕ ਕਮਾਲ ਦੀ ਗੱਲ ਹੈ, ਕਿਰਤ ਕਰਨ ਵਾਸਤੇ ਕਈ ਵਾਰੀ ਜੂਨਾਂ 'ਚ ਆਉਣਾ ਪਵੇਗਾ, ਪ੍ਰਤੱਖ ਨਜ਼ਰ ਕਰਨਾ ਪਊ ਨਾ ਕੁਝ ਨਾ ਕੁਝ ਆਪਾਂ ਨੂੰ। ਹੁਣ ਉਹ ਪਰਮਾਤਮਾ ਕਿਸੇ ਸਾਧੂ ਸੰਤ ਮਹਾਤਮਾ ਕਿਸੇ ਰੱਬੀ ਰੂਹ ਦੇ ਵਿੱਚ ਆਣ ਕੇ ਜਦੋਂ ਕੋਈ ਨਾ ਕੋਈ ਕੰਮ ਕਰਦਾ, ਫਿਰ ਉਹਦੇ ਤੋਂ ਮਨੁੱਖ ਦੇ ਨਾਮ ਪੈਂਦੇ ਨੇ, ਉਹ ਰੱਬ ਦੇ ਸੂਚਕ ਵਰਤੇ ਜਾਂਦੇ ਨੇ। ਰੱਬ ਦਾ ਆਪਣਾ ਕੋਈ ਨਾਮ ਨਹੀਂ ਹੈਗਾ। ਕਿਰਤਮ ਨਾਮ ਕਥੇ ਤੇਰੇ, ਕਹਿਣ ਲੱਗੇ ਹੇ ਪ੍ਰਭੂ ਸਾਡੀ ਜ਼ੁਬਾਨ ਜਿਹੜੀ ਤੇਰੇ ਅਨੇਕਾਂ ਕਿਰਤਮ ਨਾਮ ਕਥ ਬੋਲਦੀ ਹੈ। ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ, ਤੇਰਾ ਨਾਮ ਸਦੀਵੀ ਰਹਿਣ ਵਾਲਾ ਏ, ਪਰ ਉਹ ਨਾਮ ਕਿਹੜਾ ਇਹ ਸਾਡੇ ਕੋਲ ਕੋਈ ਅੰਤਮ ਸੱਚ ਨਹੀਂ। ਇਹੀ ਤੇ ਕਾਰਨ ਹੈ ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਹੈ। ਸਤਿਗੁਰਾਂ ਨੇ ਅੱਲਾ ਸ਼ਬਦ ਵੀ ਵਰਤਿਆ, ਰਾਮ ਵੀ ਵਰਤਿਆ, ਰਹੀਮ, ਅਨੇਕਾਂ ਸ਼ਬਦ ਵਰਤੇ, ਕੋਈ ਬੋਲੇ ਰਾਮ ਰਾਮ। ਇਹ ਕਿਹਾ ਜਾ ਸਕਦਾ ਸੀ ਨਹੀਂ ਰਾਮ ਸ਼ਬਦ ਨਾ ਵਰਤੋ, ਅੱਲਾ ਸ਼ਬਦ ਨਾ ਵਰਤੋ, ਇਹ ਰੱਬ ਦਾ ਨਾਮ ਨਹੀਂ, ਕਿਉਂਕਿ ਸਾਡੀ ਮੱਤ ਨਾਲ ਨਹੀਂ ਰਲਦਾ। ਗੁਰੂ ਸਾਹਿਬ ਨੇ ਜਿਹੜਾ ਸਾਨੂੰ ਗੁਰ ਮੰਤਰ ਦਿੱਤਾ ਉਹ ਤੇ ਵਾਹਿਗੁਰੂ ਹੈ। ਤੁਸੀਂ ਅੰਮ੍ਰਿਤ ਛਕਦੇ ਜੇ ਉਦੋਂ ਤੁਹਾਨੂੰ ਅੱਲਾ ਦ੍ਰਿੜ ਨਹੀਂ ਕਰਵਾਇਆ ਜਾਂਦਾ, ਰਾਮ ਸ਼ਬਦ ਦ੍ਰਿੜ ਨਹੀਂ ਕਰਵਾਇਆ ਜਾਂਦਾ, ਉੱਥੇ ਵਾਹਿਗੁਰੂ ਸ਼ਬਦ ਦ੍ਰਿੜ ਕਰਾਇਆ ਜਾਂਦਾ ਹੈ। ਇਹ ਗੁਰ ਮੰਤਰ ਹੈ, ਗੁਰੂ ਦੇ ਮੁਖ ਚੋਂ ਨਿਕਲਿਆ ਹੋਇਆ ਮੰਤਰ, ਉਹਨੂੰ ਗੁਰ ਮੰਤਰ ਕਹਿੰਦੇ ਆਪਾਂ। ਤੇ ਪਰ ਜਦੋਂ ਪਰਮਾਤਮਾ ਦੀ ਗੱਲ ਆਵੇਗੀ, ਅਨੇਕਾਂ ਪਰਮਾਤਮਾ ਦੇ ਨਾਮ ਜਿਹੜੇ ਕਿਰਤਮ ਨਾਮ ਨੇ ਉਹ ਵਰਤੇ ਜਾਂਦੇ ਨੇ। ਇਸ ਕਰਕੇ ਇਸ ਭੁਲੇਖੇ 'ਚ ਨਹੀਂ ਪੈਣਾ। ਹਾਂ, ਜਿਹੜੀ ਜਿਹੜੀ ਮੱਤ ਨੇ ਜਿਹੜੇ ਜਿਹੜੇ ਸ਼ਬਦ ਵਰਤੇ ਨੇ ਉਹਨਾਂ ਉਹਨਾਂ ਸ਼ਬਦਾਂ ਦੇ ਵਿੱਚ ਆਪਾਂ ਉਹਦੇ ਨਾਮ ਲੈ ਲੈਂਦੇ ਹਾਂ। ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਪੜ੍ਹੋ, ਜਿੱਥੇ ਜਿੱਥੇ ਸਤਿਗੁਰੂ ਗਏ, ਜਿਹੜੀ ਜਿਹੜੀ ਜਗ੍ਹਾ 'ਤੇ ਗਏ, ਉੱਥੋਂ ਵੱਖੋ ਵੱਖ ਭਾਸ਼ਾਵਾਂ 'ਤੇ ਵੱਖੋ ਵੱਖ ਨਾਮ ਪਏ ਹੋਏ ਨੇ ਸਤਿਗੁਰਾਂ ਦੇ, ਇਤਿਹਾਸਕਾਰਾਂ ਨੇ ਕੋਟ ਕੀਤੇ ਹੋਏ ਨੇ। ਹਰ ਇੱਕ ਆਪਣੀ ਆਪਣੀ ਭਾਸ਼ਾ ਦੇ ਵਿੱਚ ਆਪਣੀ ਆਪਣੀ ਮੱਤ ਦੇ ਮੁਤਾਬਕ ਨਾਮ ਰੱਖਦਾ ਹੈ। ਇਸ ਕਰਕੇ ਇਹਨਾਂ ਭੁਲੇਖਿਆਂ 'ਚ ਨਹੀਂ ਕਦੀ ਵੀ ਪੈਣਾ। ਕਈ ਵਾਰੀ ਬੰਦਾ ਜ਼ਿਆਦਾ ਹੀ ਉਹ ਸੈਲਫਿਸ਼ ਜਿਹਾ ਹੋ ਜਾਂਦਾ ਜੀ, ਇਹ ਤੇ ਨਾਮ ਉਹਨਾਂ 'ਚੋਂ ਆ ਗਏ। ਮੈਂ ਇਹਨਾਂ ਦੀ ਡਿਟੇਲ ਤਾਂ ਦੇਣਾ ਹੁੰਦਾ, ਮੁਰਾਰੀ ਦੇ ਅਰਥ ਕੀ ਨੇ, ਬਨਵਾਰੀ ਦੇ ਅਰਥ ਕੀ ਨੇ, ਸਾਨੂੰ ਪਤਾ ਲੱਗ ਜਾਵੇ ਸ਼ਬਦ ਬਣਿਆ ਕਿੱਥੋਂ ਹੈ, ਉਹਨੂੰ ਸਮਝਣਾ ਸੌਖਾ ਹੋ ਜਾਂਦਾ ਹੈ। ਇੰਨਾ ਕੁ ਸਮਝਾਂਗੇ ਤੇ ਸਾਨੂੰ ਕੋਈ ਨਾ ਕੁਝ ਚੇਤੇ ਰਹਿ ਜਾਂਦਾ ਹੈ। ਪਰ ਇਹਦਾ ਚੀਰ ਫਾੜ ਨਹੀਂ ਕਦੇ ਵੀ ਕਰਨਾ ਜੀ, ਇਹਦੇ ਉਸ ਮੱਤ ਦਾ ਜਾਂ ਇਸ ਮੱਤ ਦਾ ਹੈ, ਕਿਉਂਕਿ ਮੈਂ ਪਹਿਲਾਂ ਹੀ ਕਹਿ ਚੁੱਕਾ ਹੋਇਆ ਪਰਮਾਤਮਾ ਦਾ ਕੋਈ ਧਰਮ ਨਹੀਂ ਹੈਗਾ।
ਇਸ ਕਰਕੇ ਉਹਦਾ ਨਾਮ ਅਨੇਕਾਂ ਵਰਤੇ ਜਾਂਦੇ ਨੇ। ਬਾਕੀ ਸਿੱਖ ਨੇ ਵਾਹਿਗੁਰੂ ਦਾ ਅਭਿਆਸ ਕਰਨਾ ਹੈ। ਦੂਸਰੀ ਜਿਹੜੀ ਬੇਨਤੀ ਕਰ ਰਿਹਾ ਸਾਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਦੇ ਲਈ ਬੜੇ ਨਾਮ ਨੇ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਹੇ। ਉਹਨੂੰ ਅਨੇਕਾਂ ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਉੱਥੇ ਕਬੀਰ ਹੁਣ ਭਗਤ ਦਾ ਨਾਮ ਵੀ ਆਉਂਦਾ, ਕਬੀਰ ਰੱਬ ਦਾ, ਕਬੀਰ ਦਾ ਅਰਥ ਵੱਡਾ ਹੁੰਦਾ ਹੈ। ਅਰਥਾਂ ਨੂੰ ਲੈ ਕੇ ਨਾਮ ਰੱਖੇ ਜਾਂਦੇ ਨੇ, ਇਸ ਕਰਕੇ ਕਿਰਤਮ ਨਾਮ ਕਹੇ ਜਾਂਦੇ ਨੇ। ਖੈਰ, ਇੱਥੇ ਮੁਰਾਰੀ ਸ਼ਬਦ ਆਇਆ, ਮੈਂ ਇਹਦਾ ਪਿਛੋਕੜ ਦੱਸਿਆ ਹੈ, ਪਰ ਇਹਦੇ ਅਰਥ ਕ੍ਰਿਸ਼ਨ ਨਹੀਂ ਕਰਨੇ, ਇਹਦੇ ਅਰਥ ਮੁਰਾਰ ਜਿਹੜਾ ਹੈ ਪਰਮਾਤਮਾ ਕਰਨੇ ਨੇ। ਕਹਿਣਗੇ ਘਟ ਭੀਤਰ ਦੇਖ ਮੁਰਾਰੀ ਜੀਉ। ਕਹਿਣਗੇ ਉਸ ਪਰਮਾਤਮਾ ਨੂੰ ਨਾ ਆਪਣੇ ਹਿਰਦੇ ਦੇ ਵਿੱਚ ਵੇਖਣ ਦਾ ਯਤਨ ਕਰ, ਤੇਰੇ ਹਿਰਦੇ ਦੇ ਵਿੱਚ ਮੌਜੂਦ ਹੈ, ਹਰ ਥਾਂ ਦੇ ਉੱਤੇ ਮੌਜੂਦ ਹੈ। ਅੱਗੇ ਬਚਨ ਨੇ, ਕਹਿਣਗੇ ਜਨਮ ਮਰਨ ਕਉ ਇਹ ਜਗ ਬੱਪੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਬੱਪੜੋ ਦਾ ਅਰਥ ਵਿਚਾਰਾ ਜਿਹਾ। ਕਹਿਣਗੇ ਇਹ ਸੰਸਾਰ ਜਿਹੜਾ ਏ ਜਨਮ ਮਰਨ ਦੇ ਚੱਕਰਾਂ ਦੇ ਵਿੱਚ ਪਿਆ ਰਹਿੰਦਾ ਏ, ਕਿਤੇ ਜੰਮ ਜਾਂਦਾ ਹੈ, ਕਿਤੇ ਮਰ ਜਾਂਦਾ ਹੈ। ਮਰ ਮਰ ਜੰਮੇ, ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਆਉਣ ਜਾਣ ਦੇ ਚੱਕਰਾਂ 'ਚ ਪਿਆ ਹੈ। ਜਨਮ ਮਰਨ ਕਉ ਇਹ ਜਗ ਬੱਪੜੋ, ਪੈ ਕਿਉਂ ਗਿਆ? ਕਹਿੰਦੇ ਇਨ ਦੂਜੈ ਭਗਤ ਵਿਸਾਰੀ ਜੀਉ, ਭਗਤ ਦੇ ਤੱਤੇ ਨੂੰ ਸਿਹਾਰੀ। ਕਹਿੰਦੇ ਇਹਨੇ ਬੰਦਗੀ ਜਿਹੜੀ ਭੁਲਾ ਦਿੱਤੀ, ਰੱਬ ਦਾ ਨਾਂ ਭੁਲਾ ਦਿੱਤਾ, ਤਾਂ ਕਰਕੇ ਗੇੜਿਆਂ ਦੇ ਵਿੱਚ ਪਿਆ ਫਿਰਦਾ ਹੈ। ਨਿੱਕੀ ਜਿਹੀ ਬੇਨਤੀ ਕਰ ਦੇਣਾ, ਬਾਕੀ ਖੁਲਾਸਾ ਕੱਲ੍ਹ ਨੂੰ। ਤੁਸੀਂ ਘਰੋਂ ਤੁਰੋ, ਕਈਆਂ ਨੂੰ ਨਾ ਬੰਦੇ ਨੂੰ ਭੁੱਲਣ ਦੀ ਬਿਮਾਰੀ ਹੁੰਦੀ ਹੈ, ਯਾਦਦਾਸ਼ਤ ਕਮਜ਼ੋਰ ਹੁੰਦੀ ਹੈ। ਆਪਣੇ ਘਰ ਦਾ ਐਡਰੈਸ ਭੁੱਲ ਜਾਓ, ਸਾਰੀ ਦਿਹਾੜੀ ਭੌਂਦੇ ਫਿਰੋ, ਘਰ ਪਹੁੰਚੋਗੇ? ਮੈਂ ਇੱਥੋਂ 18-20 ਕਿਲੋਮੀਟਰ ਆਪਣੇ ਘਰੋਂ ਚੱਲ ਕੇ ਆਇਆ, ਮੈਨੂੰ ਐਡਰੈਸ ਭੁੱਲ ਜੇ, ਮੇਰਾ ਪਿੰਡ ਭੁੱਲ ਜੇ, ਮੈਂ ਘਰ ਪਹੁੰਚ ਸਕੂੰ? ਦੁਨੀਆ ਤੇ ਗੋਲ ਹੈ, ਜਿੱਥੇ ਮਰਜ਼ੀ ਘੁੰਮੀ ਜਾਓ, ਘੁੰਮੀ ਜਾਵਾਂਗਾ। ਇੱਕ ਦਿਨ ਫਿਰਾਂਗਾ, ਦੋ ਦਿਨ ਫਿਰਾਂਗਾ, ਸਾਲਾਂ ਦੇ ਸਾਲ ਨਿਕਲ ਜਾਣਗੇ, ਬੁੱਢਾ ਹੋ ਜਾਵਾਂਗਾ, ਪਰ ਘਰ ਨਹੀਂ ਪਹੁੰਚ ਸਕਦਾ ਜੇ ਮੇਰੇ ਕੋਲ ਪਤਾ ਨਹੀਂ ਹੈਗਾ ਤੇ। ਬਸ ਇਹੋ ਕਾਰਨ ਹੈ ਤੁਹਾਡੇ ਜਨਮ ਮਰਨ ਦਾ। ਇਹ ਜੀਵ ਆਤਮਾ ਉਸ ਪਰਮ ਆਤਮਾ ਤੋਂ ਆਈ ਸੀ ਤੇ ਆਣ ਕੇ ਉਸ ਪਰਮਾਤਮਾ ਦਾ ਨਾਮ ਲੈਣਾ ਭੁੱਲ ਗਈ, ਉਹਦੇ ਵੱਲ ਵੇਖਣਾ ਭੁੱਲ ਗਈ, ਉਹਦੇ ਵੱਲ ਜਾਣਾ ਭੁੱਲ ਗਈ, ਜਿਹਦੇ ਕਰਕੇ ਆਹ ਸਰਕਲ ਚੱਲਦਾ ਹੈ। ਜਿੱਦਣ ਘਰ ਦਾ ਪਤਾ ਲੱਗ ਗਿਆ, ਤੁਸੀਂ ਆਪਣੇ ਨਿੱਜ ਘਰ 'ਚ ਪਹੁੰਚ ਜਾਓਗੇ, ਉਦਣ ਜਨਮ ਮਰਨ ਦਾ ਚੱਕਰ ਮੁੱਕ ਜਾਵੇਗਾ, ਜਿਹਨੂੰ ਬਾਣੀ ਕਹਿੰਦੇ ਨਿੱਜ ਘਰ ਮਹਿਲ ਪਾਵੋ ਸੁਖ ਸਹਿਜੇ। ਬੜਾ ਬਸ ਪਤਾ ਚਾਹੀਦਾ ਏ, ਘਰ ਦੂਰ ਨਹੀਂ ਹੈਗਾ। ਬੰਦਾ ਜਦੋਂ ਵੀ ਜਾਂਦਾ ਆਪਣੇ ਰੇਂਜ 'ਚ ਹੀ ਜਾਂਦਾ ਨਾ, ਆਪਣੇ ਘਰ ਤੋਂ ਬਾਹਰ। ਤੁਸੀਂ ਵੀ ਆਏ ਜੇ, ਲਾਗੇ ਲਾਗੇ ਦੇ ਆਏ ਜੇ, ਨਾ ਪਤਾ ਲੱਗੇ ਸਾਰੀ ਕਲੋਨੀ ਗਾਹ ਮਾਰੋ, ਨਹੀਂ ਪਹੁੰਚੋਗੇ। ਜਿੱਦਣ ਐਡਰੈਸ ਮਿਲ ਗਿਆ, ਉਦਣ ਬਹੁਤ ਛੇਤੀ ਪਹੁੰਚਾਂਗੇ ਤੇ ਆਰਾਮ ਦੇ ਨਾਲ ਤੁਰੇ, ਗੱਲਾਂ ਬਾਤਾਂ ਕਰਦਿਆਂ ਕਰਦਿਆਂ, ਹੱਸਦਿਆਂ ਖੇਡਦਿਆਂ ਘਰ ਪਹੁੰਚ ਜਾਂਗੇ। ਫਿਰ ਸੁਣੋ, ਕਹਿਣ ਲੱਗੇ ਨਿਜ ਘਰ ਮਹਿਲ ਪਾਵੋ ਕਿਵੇਂ? ਸੁਖ ਸਹਿਜੇ, ਆਰਾਮ ਦੇ ਨਾਲ। ਕੋਈ ਬਹੁਤੀ ਮੁਸ਼ਕਲ ਨਹੀਂ, ਬਸ ਤੈਨੂੰ ਐਡਰੈਸ ਹੋਣਾ ਚਾਹੀਦਾ ਹੈ। ਬਹੁਰ ਨਾ ਹੋਏਗੋ, ਦੁਬਾਰਾ ਨਹੀਂ ਆਉਣਾ ਪੈਣਾ।
ਜਿੱਦਣ ਤੈਨੂੰ ਨਿੱਜ ਘਰ ਦਾ ਪਤਾ ਲੱਗ ਗਿਆ, ਰੱਬ ਦੇ ਘਰ ਦਾ ਪਤਾ ਲੱਗ ਗਿਆ, ਗੁਰ ਮੰਤਰ, ਮੂਲ ਮੰਤਰ, ਬਾਣੀ ਦਾ ਪਤਾ ਲੱਗ ਗਿਆ, ਉਦਣ ਰੱਬ ਦੇ ਘਰ 'ਚ ਪਹੁੰਚ ਜਾਵੇਂਗਾ, ਉਦਣ ਜਨਮ ਮਰਨ ਦੇ ਚੱਕਰਾਂ 'ਚ ਨਹੀਂ ਪਵੇਂਗਾ। ਬਸ ਸਾਡੇ ਜਨਮ ਮਰਨ ਦਾ ਕਾਰਨ ਹੀ ਇਹੋ ਹੈ ਕਿ ਸਤਿਗੁਰੂ ਕਹਿਣ ਲੱਗੇ, ਇਨ ਦੂਜੈ ਭਗਤ ਵਿਸਾਰੀ ਜੀਉ, ਇਹ ਭਗਤੀ ਭੁੱਲ ਕੇ ਬੈਠਾ ਹੋਇਆ ਹੈ। ਹੁਣ ਭਗਤ ਦਾ ਅਰਥ ਇਕੱਲਾ ਵਾਹਿਗੁਰੂ ਨਾ ਕਰ ਲਿਓ ਵੀ ਮੈਂ ਕਹਿ ਦੇਵਾਂ ਭਗਤ, ਤੁਸੀਂ ਆਖੋ ਵੀ ਵਾਹਿਗੁਰੂ ਤੇ ਸਾਨੂੰ ਸਾਰਿਆਂ ਨੂੰ ਯਾਦ ਹੈ। ਇੱਦਾਂ ਤੇ ਬੱਚੇ ਬੱਚੇ ਨੂੰ ਪੁੱਛ ਲਓ, ਬਜ਼ੁਰਗ ਨੂੰ ਪੁੱਛ ਲਓ, ਪੜ੍ਹੇ ਲਿਖੇ ਨੂੰ ਪੁੱਛ ਲਓ, ਅਨਪੜ੍ਹ ਨੂੰ ਪੁੱਛ ਲਓ, ਸਾਰਿਆਂ ਨੂੰ ਪਤਾ ਹੈ ਵੀ ਵਾਹਿਗੁਰੂ ਦਾ ਅਭਿਆਸ ਕਰਨਾ, ਵਾਹਿਗੁਰੂ ਦੇ ਘਰ ਜਾਣਾ ਹੈ। ਪਰ ਉਹਦਾ ਜਿਹੜਾ ਰਸਤਾ ਹੈ ਨਾ, ਉਹ ਮਿਲਣਾ ਕਿਵੇਂ ਹੈ? ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ। ਕਹਿੰਦੇ ਜੇ ਸੱਚਾ ਗੁਰੂ ਮਿਲੇ ਨਾ, ਗੁਰੂ ਤੇ ਮੱਤ ਤੇ ਤੁਰਿਆ ਆ ਭਗਤੀ ਦਾ ਰਾਹ ਮਿਲਦਾ ਹੈ, ਉੱਦਾਂ ਨਹੀਂ ਮਿਲੇਗਾ। ਸਤਿਗੁਰ ਮਿਲੇ ਤਾਂ ਗੁਰਮਤਿ ਪਾਈਐ, ਜੇ ਟੁੱਟ ਗਏ ਸਾਕਤ ਬਾਜੀ ਹਾਰੀ ਜੀਉ। ਰੱਬ ਤੋਂ ਟੁੱਟਿਆ ਹੋਇਆ ਮਨੁੱਖ ਜਿਹੜਾ ਹੈ, ਮਨੁੱਖਾ ਜਨਮ ਦੀ ਬਾਜੀ ਜਿਹੜੀ ਉਹ ਹਾਰ ਜਾਂਦਾ। ਇੱਥੇ ਹੁਣ ਸਮੇਂ ਦੀ ਸਮਾਪਤੀ, ਮੈਂ ਵਿਚਾਰ ਇੱਥੇ ਰੋਕ ਦੇਣਾ। ਇੱਥੇ ਦੋ ਕੁ ਵਿਸ਼ੇ ਨਿਕਲਣੇ ਨੇ, ਇਹਨਾਂ ਦਾ ਖੁਲਾਸਾ ਕੱਲ੍ਹ ਨੂੰ ਕਰਾਂਗੇ, ਸ਼ੁਰੂ ਮੈਂ ਕਰ ਦੇਣਾ। ਇੱਕ ਤੇ ਇਹ ਹੈ ਵੀ ਨਿੱਜ ਘਰ ਦੇ ਵਿੱਚ ਜਾਣਾ ਕਿਵੇਂ ਹੈ, ਦੂਸਰਾ ਅਸੀਂ ਗੁਰੂ ਨੂੰ ਮਿਲ ਕੇ ਤੇ ਗੁਰਮਤਿ ਕਿਵੇਂ ਸਿੱਖਣੀ ਹੈ, ਕਿਉਂਕਿ ਇਹ ਗੱਲਾਂ ਫਿਰ ਥੋੜ੍ਹੀਆਂ ਜਿਹੀਆਂ ਕੱਲ੍ਹ ਨੂੰ ਕੜਵੀਆਂ ਹੋਣਗੀਆਂ। ਅਸੀਂ ਅਜੇ ਗੁਰਮਤਿ ਦਾ ਨਹੀਂ ਸਾਨੂੰ ਪਤਾ, ਮੈਨੂੰ ਮਾਫ ਕਰਿਓ, ਮੈਂ ਇਹਦਾ ਖੁਲਾਸਾ ਤਾਂ ਮੈਂ ਅੱਜ ਸਮਾਂ ਮਾੜਾ ਜਿਹਾ ਛੱਡ ਦਿੱਤਾ। ਸਾਨੂੰ ਗੁਰਮਤਿ ਦਾ ਨਹੀਂ ਪਤਾ, ਗੁਰੂ ਦੀ ਮੱਤ ਕੀ ਕਹਿੰਦੀ ਹੈ, ਗੁਰੂ ਘਰ ਕੀ ਕਹਿੰਦਾ, ਗੁਰ ਮਰਿਆਦਾ ਕੀ ਕਹਿੰਦੀ ਹੈ, ਕਿਵੇਂ ਮੱਤ ਲੈਣੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਗਲਤੀਆਂ ਦੀ ਖਿਮਾ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਜਨਮ ਮਰਨ ਕਉ ਇਹ ਜਗ ਬਪੁੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।